ਮਹਾਰਾਜ ਨੇ ਕਿਹਾ ਬਾਣੀ ਵਿੱਚ ਕਿ ਸਭ ਤੋਂ ਵੱਡਾ ਸੂਰਮਾ ਹੀ ਉਹੀ ਹੈ ਕਿ ਜਿਹੜਾ ਨਾਮ ਜਪਦਾ, ਜਿਹੜਾ ਅੰਮ੍ਰਿਤ ਵੇਲੇ ਉੱਠਦਾ, ਉੱਠ ਕੇ ਤੇ ਨਾਮ ਜਪਦਾ, ਧਿਆਨ 'ਚ ਬੈਠਦਾ, ਭਗਤੀ ਕਰਦਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਸਭ ਤੋਂ ਵੱਡਾ ਸੂਰਮਾ ਉਹ ਹੈ ਜਿਹੜਾ ਉੱਠ ਕੇ ਪਾਠ ਕਰਦਾ, ਜਿਹੜਾ ਉੱਦਮ ਕਰਦਾ ਨਾਮ ਜਪਣ ਦਾ। ਬਾਕੀ ਉੱਦਮ ਤੇ ਸਾਰੇ ਕਰ ਲੈਂਦੇ ਨੇ, ਪਰ ਇੱਕ ਨਾਮ ਜਪਣ ਦਾ ਜਿਹੜਾ ਉੱਦਮ ਉਹ ਕਿਸੇ ਕੋਲ ਨਹੀਂ ਹੁੰਦਾ। ਕਹਿੰਦੇ ਤਲਵਾਰ ਚੁੱਕਣ ਦੇ ਨਾਲ ਕੋਈ ਸੂਰਮਾ ਨਹੀਂ ਹੋ ਜਾਂਦਾ, ਪਿਸਤੌਲ ਚੁੱਕਣ ਦੇ ਨਾਲ, ਗੋਲੀ ਚਲਾਉਣ ਦੇ ਨਾਲ ਕੋਈ ਸੂਰਮਾ ਨਹੀਂ ਹੋ ਜਾਂਦਾ। ਸੂਰਮਾ ਉਹ ਹੈ ਜਿਹੜਾ ਆਪਣੇ ਆਪ ਨੂੰ ਚੁੱਕਦਾ, ਜਿਹੜਾ ਆਪਣੇ ਮਨ ਨੂੰ ਮਾਰ ਕੇ ਸਵੇਰੇ ਉੱਠਦਾ ਨਾਮ ਜਪਣ ਵਾਸਤੇ। ਉਹਦੇ ਵਾਸਤੇ ਬਹੁਤ ਵੱਡੀ ਦਲੇਰੀ ਚਾਹੀਦੀ ਹੈ, ਉਹਦੇ ਵਾਸਤੇ ਬੜਾ ਵੱਡਾ ਦਿਲ ਚਾਹੀਦਾ, ਉਹਦੇ ਵਾਸਤੇ ਬੜਾ ਵੱਡਾ ਜਿਗਰਾ ਚਾਹੀਦਾ। ਸੋ ਨਾਮ ਜਪਣਾ ਹੀ ਬਾਣੀ ਵਿੱਚ ਦੱਸਿਆ ਕਿ ਸਭ ਤੋਂ ਵੱਡਾ ਕਰਮ ਹੀ ਉਹੀ ਹੈ ਵੀ ਪ੍ਰਭ ਕਾ ਸਿਮਰਨ ਸਭ ਸੇ ਉੱਚਾ। ਰਾਮ ਦਾ ਨਾਮ ਜਪਣਾ, ਰਾਮ ਦਾ ਸਿਮਰਨ ਕਰਨਾ ਸਭ ਤੋਂ ਵੱਡਾ ਕਰਮ ਹੈ।